ਆਸਾ ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮਦੇਉ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦਾ ਪੰਜਵਾਂ ਸ਼ਬਦ ਆਸਾ ਰਾਗ ਅੰਦਰ, ਇਸ ਦੀ ਪਹਿਲੀ ਪੰਕਤੀ ਹੀ ਰਹਾਉ ਦੀ ਪੰਕਤੀ ਹੈ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਉਸ ਪਰਮਾਤਮਾ ਦਾ ਨਾਮ ਹਰ ਹਰ ਕਰਕੇ ਜਪਨ ਕਰਕੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਜਿਹੜੇ ਸੇਵਕ ਲੋਕ ਹਨ, ਪਰਮਾਤਮਾ ਦੇ ਸੇਵਕ ਬਣ ਕੇ ਪਰਮਾਤਮਾ ਹਰੀ ਦਾ ਸਿਮਰਨ ਕਰਦੇ ਨੇ, ਯਾਦ ਕਰਦੇ ਨੇ, ਉਹ ਇਸ ਭਵ ਸਾਗਰ ਤੋਂ ਤਰ ਗਏ, ਨਿਸਤਰ ਤਰੇ। ਉਹ ਨਿਸ਼ਚਿਤ ਤੌਰ ਤੇ ਭਵ ਸਾਗਰ ਤੋਂ ਤਰ ਗਏ। ਇਸ ਸ੍ਰਿਸ਼ਟੀ ਨੂੰ ਭਵ ਸਾਗਰ ਕਿਹਾ, ਭਿਆਨਕ ਜੰਗਲ ਕਿਹਾ, ਮਹਾਂ ਭਿਆਨ ਉਦਿਆਨ ਨਗਰ ਕਰ ਮਾਨਿਆ। ਇਸ ਨੂੰ ਲੋਕਾਂ ਨੇ ਇੱਕ ਖੂਬਸੂਰਤ ਸ਼ਹਿਰ, ਪਟਨ, ਨਗਰ ਮੰਨ ਲਿਆ ਹੈ, ਪਰ ਕਹਿੰਦੇ ਨੇ ਮਹਾਂ ਭਿਆਨ, ਬੜਾ ਭਿਆਨਕ, ਮਹਾਂ ਭਿਆਨ ਉਦਿਆਨ। ਉਦਿਆਨ ਕਹਿੰਦੇ ਨੇ ਬੀਆਬਾਨ ਜੰਗਲ ਨੂੰ। ਬੀਆਬਾਨ ਜੰਗਲ ਵਰਗਾ ਇਹ ਸੰਸਾਰ ਹੈ ਇਨਸਾਨ ਦੇ ਲਈ, ਕਿਉਂਕਿ ਇਹਦੇ ਸੰਸਾਰ ਦੀ ਮੋਹ ਮਾਇਆ ਵਿੱਚ ਧਸ ਕੇ, ਦਿਸਦੇ ਸੰਸਾਰ ਦੇ ਮੋਹ ਵਿੱਚ ਪੈ ਕੇ ਇਨਸਾਨ ਅਣਦਿਸਦੇ ਉਸ ਪਰਮਾਤਮਾ ਦੀ ਪਛਾਣ ਭੁੱਲ ਜਾਂਦਾ ਹੈ। ਆਪਣੇ ਆਪੇ ਦੀ, ਜੋ ਸਾਡਾ ਆਪਾ ਹੈ, ਜਿਸ ਦੇ ਅਸੀਂ ਅੰਸ਼ ਹਾਂ, ਇਨਸਾਨ ਉਹ ਭੁੱਲ ਜਾਂਦਾ ਹੈ। ਸਿਮਰਨ ਤੋਂ ਮਤਲਬ ਕੇਵਲ ਕਿਸੇ ਅੱਖਰ ਦਾ ਰਟਨ ਕਰਨਾ ਨਹੀਂ ਹੁੰਦਾ। ਸਿਮਰਨ ਤੋਂ ਮਤਲਬ ਹੈ ਆਪਣੇ ਮੂਲ ਨੂੰ ਪਛਾਣਨਾ, ਆਪਣੇ ਅਸਲੇ ਨੂੰ ਪਛਾਣਨਾ। ਸਾਡਾ ਮੂਲ ਕੀ ਹੈ, ਸਾਡਾ ਮੁੱਢ ਕੀ ਹੈ? ਜਿਸ ਤਰ੍ਹਾਂ ਨਦੀਆਂ, ਨਾਲਿਆਂ, ਬਾਰਿਸ਼ਾਂ, ਟੋਇਆਂ, ਟਿੱਬਿਆਂ, ਖੂਹਾਂ ਵਿੱਚ, ਧਰਤੀ ਵਿੱਚ ਜਿਹੜਾ ਪਾਣੀ ਹੈ, ਇਸ ਸਾਰੇ ਦਾ ਮੂਲ ਸੋਮਾ ਉਹ ਸਾਗਰ ਹੈ। ਸਾਗਰ ਤੋਂ ਹੀ ਸਾਰੇ ਉਪਜਦੇ ਨੇ ਤੇ ਮੁੜ ਸਾਗਰ ਵੱਲ ਹੀ ਸਾਰੇ ਧਾਈ ਕਰਦੇ ਨੇ। ਪਾਣੀ ਕਿਤੇ ਵੀ ਅਸੀਂ ਗਿਰਾਵਾਂਗੇ, ਉਹ ਉਤਰਾਈ ਵਾਲੇ ਪਾਸੇ, ਸਾਗਰ ਵਾਲੇ ਪਾਸੇ ਵਗਦਾ, ਆਪਣੇ ਮੂਲ ਵਾਲੇ ਪਾਸੇ ਜਾਣ ਦਾ ਯਤਨ ਕਰਦਾ ਹੈ। ਤੋ ਇਸ ਤਰ੍ਹਾਂ ਅਗਨੀ ਹੈ, ਮੂਲ ਸੋਮਾ ਇਸ ਦਾ ਸੂਰਜ ਹੈ। ਜਿੱਥੇ ਵੀ ਅੱਗ ਅਸੀਂ ਜਲਾਉਂਦੇ ਹਾਂ, ਉਹਦੇ ਭਾਂਬੜ ਸੂਰਜ ਵਾਲੇ ਪਾਸੇ ਉੱਤੇ ਨੂੰ ਜਾਂਦੇ ਨੇ, ਉੱਪਰ ਹੀ ਜਾਂਦੇ ਨੇ, ਨੀਚੇ ਨਹੀਂ ਜਾਂਦੇ। ਹਰ ਚੀਜ਼ ਆਪਣੇ ਅਸਲੇ ਵੱਲ, ਆਪਣੇ ਮੂਲ ਵੱਲ ਵਾਧੇ ਵਿੱਚ ਹੈ। ਕੇਵਲ ਇਨਸਾਨ ਹੈ ਜਿਹੜਾ ਆਪਣੇ ਮੂਲ ਨੂੰ ਭੁੱਲ ਕੇ ਜੋ ਦਿਸਦਾ ਸੰਸਾਰ ਹੈ, ਇਹਦੇ ਮੋਹ ਵਿੱਚ ਐਸਾ ਜਕੜਿਆ ਜਾਂਦਾ ਹੈ ਕਿ ਮਾਨੋ ਕਿ ਜਿਸ ਤਰ੍ਹਾਂ ਸੰਸਾਰ ਦੀ ਮੋਹ ਮਾਇਆ ਦੀ ਲਹਿਰਾਂ ਵਿੱਚ ਡੁੱਬੀ ਜਾਂਦਾ ਹੈ ਬੰਦਾ। ਇੱਥੇ ਆਪਣੇ ਆਪ ਨੂੰ ਇਸ ਦੇ ਕੋਲੋਂ ਤਰਨਾ, ਇਹਦੇ ਤੋਂ ਉੱਪਰ ਉੱਠਣਾ, ਸੰਸਾਰ ਦੀ ਮੋਹ ਮਾਇਆ ਤੋਂ ਉੱਪਰ ਉੱਠ ਕੇ ਆਪਣੇ ਜੀਵਨ ਦਾ ਮਨੋਰਥ ਹੈ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਜਨਮ ਬੇਅਰਥ ਕਰ ਰਿਹਾ ਪ੍ਰਾਣੀ, ਕਿਉਂਕਿ ਨਾਮ ਵਿਸਾਰ, ਪਰਮਾਤਮਾ ਨੂੰ ਭੁਲਾ ਕੇ ਲਗੇ ਅੰਨ ਲਾਲਚ। ਬੰਦਾ ਇਹ ਅੰਨ ਲਾਲਚ ਕਿਹੜੀ ਦੁਨੀਆਦਾਰੀ ਦੇ ਹੋਰ ਲਾਲਚ, ਯਾਨੀ ਪ੍ਰਭੂ ਦੀ ਮਿਲਣ ਦੀ ਲਾਲਸਾ ਨਹੀਂ, ਉਹ ਲਾਲਚ ਨਹੀਂ ਅੰਦਰ, ਉਹ ਲਾਲਸਾ ਨਹੀਂ ਪ੍ਰਭੂ ਲਈ ਪੈਦਾ ਹੋਈ। ਸੰਸਾਰ ਦੀ ਬੜੀ ਭੁੱਖ ਹੈ, ਸੰਸਾਰ ਦੀ ਬੜੀ ਪਿਆਸ ਹੈ। ਸੰਸਾਰ ਪਿੱਛੇ ਇਹ ਦੂਜੇ ਭਾਵ ਵਿੱਚ ਬੰਦਾ ਐਸਾ ਉਲਝਦਾ ਹੈ ਕਿ ਮਾਨੋ ਇਹਦੇ 'ਚ ਆਪਣਾ ਜੀਵਨ ਡੋਬ ਹੀ ਲੈਂਦਾ ਹੈ। ਐਸਾ ਲੱਗਦਾ ਹੈ ਕਿ ਜਿਸ ਤਰ੍ਹਾਂ ਕਿਸੇ ਸਾਗਰ ਡੁੱਬ ਕੇ ਕੋਈ ਗੋਤੇ ਖਾਂਦਾ, ਇੱਥੇ ਵੀ ਬਹੁਤੇ ਪਏ ਅਸਗਾਹ ਗੋਤੇ ਖਾਏ ਨਾ ਨਿਕਲੇ। ਇਸ ਅਸਗਾਹ ਸੰਸਾਰ ਸਾਗਰ ਵਿੱਚ ਗੋਤੇ ਲੱਗਦੇ ਨੇ, ਲੋਕ ਡੁੱਬ ਰਹੇ ਨੇ ਇਹਨਾਂ ਵਿਕਾਰਾਂ ਵਿੱਚ, ਮੋਹ ਮਾਇਆ ਵਿੱਚ, ਔਰ ਆਪਣਾ ਅਸਲਾ ਜਿਹੜਾ ਸੀ ਪ੍ਰਭੂ, ਉਸ ਨੂੰ ਭੁੱਲ ਕੇ, ਆਪਣੇ ਆਤਮ ਗੁਣਾਂ ਨੂੰ ਭੁੱਲ ਕੇ, ਹਰ ਬਿਸਰਤ ਤੇਰੇ ਗੁਣ ਗਲਿਆ, ਇਹ ਇਸ ਦੀ ਅਵਸਥਾ ਬਣ ਜਾਂਦੀ ਹੈ। ਤੋ ਸਿਮਰਨ ਤੋਂ ਭਾਵ ਹੈ ਆਪਣੇ ਮੂਲ ਨੂੰ ਪਛਾਣਨਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣਾ ਮੂਲ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੋ ਸਰਵ ਵਿਆਪਕ ਜੋਤ ਹੈ, ਨੂਰ ਹੈ। ਉਸ ਨੂਰ ਨੇ ਹੀ ਇਸ ਸਰੀਰ ਵਿੱਚ ਵੀ ਨੂਰੀ ਟਿਕਾਇਆ ਹੋਇਆ ਹੈ ਤੇ ਉਸ ਨੂਰੀ ਆਤਮਾ ਨੇ ਜੋ ਸਰੀਰ ਵਿੱਚ ਹੈ, ਉਸਨੇ ਇਸ ਸਰੀਰ ਰੂਪੀ ਖਾਕੀ, ਸਰੀਰ ਰੂਪੀ ਇਹ ਚੋਲਾ ਪਹਿਨਿਆ ਹੋਇਆ ਜਾਂ ਕਹਿ ਲਈਏ ਇਹ ਘਰ ਬਣਾਇਆ ਹੋਇਆ ਆਪਣਾ। ਗੁਰਬਾਣੀ ਕਹਿੰਦੀ, ਹਰ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਗੁਰੂ ਦੇ ਗਿਆਨ ਰੂਪੀ ਰਤਨ ਨਾਲ ਇਹ ਪ੍ਰਗਟ ਹੋ ਜਾਂਦੀ ਹੈ ਗੱਲ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਨਾਲ ਹੀ ਇਹ ਜੋਤ ਪ੍ਰਗਟ ਹੁੰਦੀ ਹੈ, ਮਹਿਸੂਸ ਹੁੰਦਾ ਹੈ ਕਿ ਮੈਂ ਸਰੀਰ ਨਹੀਂ ਹਾਂ, ਮੈਂ ਜੋਤ ਹਾਂ। ਪਰ ਇਨਸਾਨ ਜਿਤਨੀ ਦੇਰ ਜੋਤ ਨੂੰ ਨਹੀਂ ਪਛਾਣਦਾ, ਇਹ ਸਰੀਰ ਨੂੰ ਆਪਣਾ ਆਪਾ ਸਮਝਦਾ ਰਹਿੰਦਾ। ਅਸੀਂ ਕੋਈ ਪੁੱਛੇਗਾ ਤਾਂ ਅਸੀਂ ਆਪਣੀ ਆਇਡੈਂਟੀਟੀ, ਆਪਣੇ ਸਰੀਰ ਵਾਲੀ ਆਇਡੈਂਟੀਟੀ ਦੱਸਦੇ ਹਾਂ, ਮੇਰਾ ਇਹ ਨਾਂ ਹੈ, ਮੇਰਾ ਇਸ ਸਰੀਰ ਦਾ ਪੈਦਾ ਕਰਨ ਵਾਲਾ ਪਿਤਾ ਕੌਣ ਸੀ, ਮਾਤਾ ਕੌਣ ਹੈ, ਮੈਂ ਪੜ੍ਹਿਆ ਕਿੰਨਾ, ਮੇਰਾ ਕੱਦ ਬੁੱਤ ਕੀ ਹੈ, ਮੇਰੀ ਸ਼ਕਲ ਸੂਰਤ ਕੀ ਹੈ, ਮੇਰੀ ਪਹਿਚਾਣ ਕੀ ਹੈ। ਸਰੀਰ ਦੀ ਪਹਿਚਾਣ ਬੰਦਾ ਦੱਸਦਾ, ਉਹ ਆਪਣੇ ਆਪ ਨੂੰ ਆਤਮਾ ਨਹੀਂ ਸਮਝਦਾ। ਪਰ ਜਦੋਂ ਬੰਦਾ ਆਤਮਾ ਸਮਝਣ ਵਾਸਤੇ, ਆਪਣੇ ਆਪੇ ਨੂੰ ਪਛਾਣਨ ਵਾਸਤੇ, ਮੈਂ ਕੌਣ ਹਾਂ, ਕਿੱਥੋਂ ਆਇਆ, ਇਹ ਸਰੀਰ 'ਚ ਬੋਲਦਾ ਪਿਆ ਕਿ ਅਸੀਂ ਕਦੇ ਨਹੀਂ ਕਿਹਾ ਨਾ ਮੈਂ ਸਰੀਰ ਹਾਂ। ਅਸੀਂ ਕਦੇ ਨਹੀਂ ਕਹਿੰਦੇ ਮੈਂ ਨੱਕ ਹਾਂ, ਮੈਂ ਅੱਖਾਂ ਹਾਂ, ਮੈਂ ਹੱਥ ਹਾਂ, ਮੈਂ ਪੈਰ। ਕਹਿੰਦੇ ਮੇਰੇ ਹੱਥ, ਮੇਰੇ ਪੈਰ, ਮੇਰਾ ਸਰੀਰ, ਮੇਰਾ ਮੂੰਹ, ਨੱਕ। ਇਸ ਨੂੰ ਮੇਰਾ ਆਖਦੇ ਹਾਂ। ਕੌਣ ਕਹਿ ਰਿਹਾ ਮੇਰਾ? ਇਹ ਕੌਣ ਕਹਿ ਰਿਹਾ ਸਰੀਰ ਮੇਰਾ, ਮੇਰੀਆਂ ਅੱਖਾਂ, ਮੇਰੇ ਨੱਕ, ਮੂੰਹ? ਉਹ ਤੇ ਅੰਦਰ ਬੈਠਾ ਕੋਈ ਕਹਿ ਰਿਹਾ। ਉਹ ਜਿਹੜਾ ਅੰਦਰ ਬੈਠਾ ਸਰੀਰ ਨੂੰ ਆਪਣਾ ਰਹਿਣ ਦੀ ਥਾਂ ਬਣਾ ਰਿਹਾ ਹੈ, ਘਰ ਬਣਾ ਕੇ ਬੈਠਾ ਹੋਇਆ ਹੈ, ਉਹ ਉਹ ਅਸੀਂ ਉਹ ਹਾਂ। ਸਾਡਾ ਅਸਲਾ ਉਹ ਹੈ, ਸਾਡਾ ਮੂਲ। ਅਤੇ ਉਸ ਦਾ ਮੂਲ ਅੱਗੇ, ਉਸ ਜੋਤ ਦਾ ਮੂਲ ਕੀ ਹੈ ਜਿਹੜਾ ਸਾਡੇ ਅੰਦਰ ਬੈਠਾ ਹੈ? ਉਹ ਹੈ ਸਰਵ ਵਿਆਪਕ ਜੋਤ, ਜਿਹੜੀ ਹਰ ਪਾਸੇ, ਸਭ ਮੇ ਜੋਤ ਜੋਤ ਹੈ ਸੋਈ ਤਿਸ ਦਾ ਚਾਨਣ ਸਭ ਮੇ ਹੋਈ।
ਜਿਸ ਲਈ ਬਾਣੀ ਕਹਿੰਦੀ ਹੈ ਕਿ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ। ਉਹ ਸਿਰਜਣਹਾਰ ਸੁਆਮੀ ਮਾਲਕ ਜੋ ਹੈ ਸਾਨੂੰ ਸਿਰਜਣ ਵਾਲਾ, ਬਣਾਉਣ ਵਾਲਾ, ਉਹ ਜਲ ਵਿੱਚ, ਥਲ ਵਿੱਚ, ਜਲ ਹੋ ਗਿਆ ਜਿਤਨਾ ਵੀ ਸੰਸਾਰ ਤੇ ਪਾਣੀ ਹੈ, ਥਲ ਹੋ ਗਿਆ ਜਿਹੜੀ ਖੁਸ਼ਕ ਥਾਂ ਬਾਕੀ ਬਚੀ, ਤੇ ਮਹੀਲ ਹੋ ਗਿਆ ਖਾਲੀ ਥਾਂ, ਪੁਲਾੜ, ਓਪਨ ਸਪੇਸ, ਉਹ ਹਰ ਪਾਸੇ ਪੂਰਿਆ ਹੋਇਆ, ਨੱਕਾ ਨੱਕ ਭਰਿਆ ਹੋਇਆ, ਕੋਈ ਥਾਂ ਖਾਲੀ ਨਹੀਂ। ਉਹ ਜਿਹੜਾ ਸਾਰੇ ਪਾਸੇ ਸਰਵ ਵਿਆਪਕ ਜੋਤ ਹੈ, ਜਿਸ ਦਾ ਕੋਈ ਰੂਪ ਰੇਖ ਰੰਗ ਨਹੀਂ, ਸਾਨੂੰ ਦਿਸਦੀ ਨਹੀਂ, ਉਹੀ ਸਾਡੇ ਅੰਦਰ ਵੀ ਹੈ। ਤੇ ਸਾਡੇ ਅੰਦਰੋਂ ਕਿਹੜੀ ਦਿਸਦੀ ਹੈ? ਸਾਡੇ ਦੇਖਦੇ ਦੇਖਦੇ ਕਈਆਂ ਦੇ ਸਵਾਸ ਹੋ ਜਾਂਦੇ ਨੇ, ਸਰੀਰ ਤਿਆਗ ਜਾਂਦੇ ਨੇ, ਰੂਹ ਨਿਕਲ ਕੇ ਚਲੀ ਜਾਂਦੀ ਹੈ। ਉਹ ਜੋਤ, ਉਹ ਨਿਰੰਕਾਰੀ ਜੋਤ ਨਿਕਲ ਜਾਂਦੀ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਨਿਕਲੀ। ਬਸ ਅਸੀਂ ਉਹ ਹਾਂ, ਅਸੀਂ ਨਿਰੰਕਾਰ ਰੂਪਾਂ, ਨਿਰੰਕਾਰ ਦਾ ਅੰਸ਼ ਹਾਂ। ਬਸ ਨਿਰੰਕਾਰ ਵਿੱਚ ਸੁਰਤੀ ਜੁੜਨੀ, ਉਸ ਨਿਰੰਕਾਰ ਵਿੱਚ ਸੁਰਤੀ ਜੋੜ ਕੇ ਤੁਸੀਂ ਵਾਹਿਗੁਰੂ ਕਰੋ, ਰਾਮ ਰਾਮ ਕਰੋ, ਅੱਲਾ ਅੱਲਾ ਕਰੋ, ਕੁਛ ਵੀ ਬੋਲੋ, ਮੂੰਹ ਕੋਈ ਵੀ ਲਫ਼ਜ਼ ਉਚਾਰਨ ਕਰੋ, ਪਰ ਸੁਰਤੀ ਉਹਦੇ ਵਿੱਚ ਜਾਵੇ ਕਿ ਮੈਂ ਉਸ ਹਸਤੀ ਨੂੰ ਯਾਦ ਕਰ ਰਿਹਾ ਹਾਂ ਜੋ ਮੇਰਾ ਮੂਲ ਹੈ। ਆਪਣੇ ਮੂਲ ਦੀ ਪਛਾਣ ਕਰਕੇ ਫਿਰ ਇਹ ਬਣ ਗਿਆ ਸਿਮਰਨ। ਜੇ ਅਸੀਂ ਖਾਲੀ ਜ਼ੁਬਾਨ ਨਾਲ ਤੋਤਾ ਰਟਣੀ ਕੋਈ ਲਫ਼ਜ਼ ਰਟੀ ਜਾ ਰਹੇ ਹਾਂ, ਕਿਸ ਨੂੰ ਰਟੀ ਜਾ ਰਹੇ ਹਾਂ ਪਤਾ ਹੀ ਕੱਖ ਨਹੀਂ, ਇਹ ਕੋਈ ਸਿਮਰਨ ਨਹੀਂ, ਇਹ ਤੇ ਐਵੇਂ ਤੋਤਾ ਰਟਣੀ ਬਣ ਗਈ, ਇਹਦਾ ਕੋਈ ਲਾਭ ਨਹੀਂ। ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ, ਗੁਰਬਾਣੀ 'ਚ ਬੜੇ ਸ਼ਬਦ ਤੁਹਾਨੂੰ ਐਸੇ ਮਿਲਣਗੇ ਜਿਹੜੇ ਕਹਿੰਦੇ ਨੇ ਪਾਠ ਕਰਨ ਦਾ ਕੋਈ ਲਾਭ ਨਹੀਂ, ਸੁੱਕੇ ਪਾਠਾਂ ਦਾ ਕੋਈ ਲਾਭ ਨਹੀਂ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਪੰਜ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਓਹੰਗ ਬੁੱਧ ਬੈਂਦੇ। ਪਿਆਰੇ ਇਨ ਬਿਧ ਮਿਲ ਨਾ ਜਾਈ, ਇਸ ਤਰ੍ਹਾਂ ਨਹੀਂ ਮਿਲਾਪ ਹੁੰਦਾ। ਮੈਂ ਕੀਏ ਕਰਮ ਅਨੇਕਾ ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਮੈਨੂੰ ਵਿਵੇਕ ਬੁੱਧੀ ਬਖਸ਼, ਮੈਂ ਸਿਮਰਨ ਕਰਾਂ ਪਰ ਵਿਵੇਕ ਬੁੱਧੀ ਨਾਲ, ਐਵੇਂ ਅਗਿਆਨਤਾ ਵਿੱਚ ਅਣਜਾਣ ਪੁਣੇ ਵਿੱਚ ਤੋਤਾ ਰਟਣੀ ਵਾਲਾ ਸਿਮਰਨ ਮੈਂ ਨਾ ਕਰਾਂ, ਮੈਂ ਤੈਨੂੰ ਪਛਾਣ ਕੇ ਕਰਾਂ। ਐਵੇਂ ਪਾਠ ਕਰੀ ਜਾ ਰਹੇ ਹਾਂ, ਪਾਠ ਦਾ ਮਤਲਬ ਕੀ ਹੈ, ਉਹ ਬਾਣੀ ਜਿਹੜੀ ਪੜ੍ਹਦੇ ਉਹਦੇ ਅਰਥ ਕੀ ਨੇ, ਉਹ ਕਿਹੜੇ ਕੰਮ ਕਰਨ ਲਈ ਕਹਿ ਰਹੀ ਹੈ, ਕਿਹੜੇ ਕੰਮ ਛੱਡਣ ਲਈ ਕਹਿ ਰਹੀ ਹੈ, ਉਹਦਾ ਪਤਾ ਹੀ ਕੱਖ ਨਹੀਂ। ਬਸ ਖਾਲੀ ਪਾਠ ਕਰਨ ਦਾ ਮਹੱਤਵ ਸਮਝੀ ਬੈਠੇ ਹਾਂ। ਇਹ ਗੁਰਬਾਣੀ ਦਾ ਸਿਧਾਂਤ ਨਹੀਂ, ਇਹ ਸਿੱਖੀ ਦਾ, ਇਸ ਨੂੰ ਸਿਮਰਨ ਨਹੀਂ ਕਹਿੰਦੇ। ਜਦੋਂ ਤੁਸੀਂ ਬਾਣੀ ਦੇ ਅਰਥ ਬੋਧ ਜਾਣਦੇ ਹੋ, ਤੁਸੀਂ ਸੁਰਤੀ ਬਿਰਤੀ ਅਰਥਾਂ ਵਿੱਚ ਜੋੜ ਕੇ ਸ਼ੁੱਧ ਪਾਠ ਕਰੀ ਜਾ ਰਹੇ ਹੋ ਤੇ ਤੁਹਾਡੀ ਸੁਰਤੀ ਵਿੱਚ ਪ੍ਰਭੂ ਦਾ ਚਿੰਤਨ ਹੋ ਰਿਹਾ ਹੈ, ਤਾਂ ਪਾਠ ਵੀ ਸਿਮਰਨ ਹੈ। ਤੁਸੀਂ ਕੀਰਤਨ ਕਰ ਰਹੇ ਹੋ, ਕੀਰਤਨ ਵਿੱਚ ਤੁਹਾਨੂੰ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਆਨੰਦ ਆ ਰਿਹਾ ਕੀਰਤਨ ਦਾ, ਤੇ ਉਹ ਤੁਸੀਂ ਸਿਮਰਨ ਕਰ ਰਹੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਬੈਠੇ ਇੱਕੋ ਲਫ਼ਜ਼ ਕਿਸੇ ਰਿਪੀਟ ਕਰ ਰਹੇ ਹੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਾਂ ਹੀ ਸਿਮਰਨ ਹੈ। ਨਹੀਂ, ਕਿਸੇ ਵੀ ਤਰੀਕੇ ਨਾਲ ਸਤਸੰਗਤ ਵਿੱਚ ਜਾ ਕੇ, ਕਥਾ ਵਾਰਤਾ ਸੁਣ ਕੇ, ਕੀਰਤਨ ਕਰਕੇ, ਸੁਣ ਕੇ ਅਗਰ ਸੁਰਤੀ ਬਿਰਤੀ ਉਸ ਆਪਣੇ ਇਸ਼ਟ ਵਿੱਚ ਜਾਂਦੀ ਹੈ, ਆਪਣੇ ਮੂਲ ਵਿੱਚ ਜਾਂਦੀ ਹੈ ਤੇ ਉਸ ਦੀ ਯਾਦ ਆ ਰਹੀ ਹੈ, ਬਸ ਉਹ ਸਿਮਰਨ ਹੈ ਸਾਡਾ। ਤੋ ਇਸ ਤਰੀਕੇ ਨਾਲ ਜਿਨ੍ਹਾਂ ਨੇ ਹਰ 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 ਹਰੇ ਹਰ ਸਿਮਰਤ ਜਨ ਗਏ ਨਿਸਤਰ ਤਰੇ, ਇਸ ਤਰ੍ਹਾਂ ਜਿਹੜੇ ਸਿਮਰਨ ਕਰਦੇ ਨੇ ਉਹ ਤਰ ਜਾਂਦੇ ਨੇ। ਫਿਰ ਉਹਨਾਂ ਕੋਲੋਂ ਕੋਈ ਸੰਸਾਰ ਦਾ ਮਾੜਾ ਕਰਮ ਨਹੀਂ ਹੁੰਦਾ। ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਵਸ ਕਰ ਲੈਂਦੇ ਨੇ। ਹਉਮੈ ਉਹਨਾਂ ਦੇ ਅੰਦਰ ਖਤਮ ਹੋ ਕੇ ਉਹ ਮੈਂ ਮੈਂ ਦੀ ਥਾਂ ਤੂੰ ਹੀ ਤੂੰ ਹੀ ਦੀ ਰੱਟ ਚੱਲ ਜਤ ਦੇਖੂੰ ਤਤ ਤੂੰ ਹੀ ਵਾਲੀ ਅਵਸਥਾ ਬਣ ਜਾਂਦੀ ਹੈ। ਲੇਕਿਨ ਆਮ ਇਨਸਾਨ ਇਹ ਮੇਰੀ ਮੇਰੀ ਕਰ, ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰਿਆ। ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇਂ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਆਪਾ ਪਰ ਕਾ ਮਿਟ ਮਤਲਬ ਕਿ ਆਪਣੀ ਵੱਖਰੀ ਹੂੰ ਮਿਟ ਗਈ, ਦੂਜੇ ਨੂੰ ਬੇਗਾਨਾ ਸਮਝਣਾ ਮੁੱਕ ਗਿਆ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਐਸੀ ਅਵਸਥਾ ਬਣ ਆਈ, ਐਸੀ ਅਵਸਥਾ 'ਚ ਆਏ ਹੋਏ ਅਸੀਂ ਸਿਮਰਨ ਕਰਦੇ ਹਾਂ ਤੇ ਫਿਰ ਉਹ ਜਨ ਗਏ ਨਿਸਤਰ ਤਰੇ, ਐਸੇ ਸੇਵਕ ਫਿਰ ਸੰਸਾਰ ਤੋਂ ਤਰ ਗਏ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਹਰੀ ਨਾਮ ਦਾ ਇਸੇ ਤਰ੍ਹਾਂ ਦਾ ਸਿਮਰਨ ਕਰਕੇ ਕਬੀਰ ਜੀ ਸੰਸਾਰ ਤੇ ਇਤਨੇ ਉਜਾਗਰ ਹੋ ਗਏ, ਇਤਨੇ ਮਸ਼ਹੂਰ ਹੋ ਗਏ ਕਿ ਅੱਜ ਕਬੀਰ ਸਾਹਿਬ ਦੀ ਬਾਣੀ ਨੂੰ ਵੀ ਅਸੀਂ ਬੜੇ ਪਿਆਰ ਸਤਿਕਾਰ ਨਾਲ ਪੜ੍ਹਦੇ ਹਾਂ, ਮੱਥੇ ਟੇਕਦੇ ਹਾਂ ਗੁਰੂ ਸਾਹਿਬ ਦੀ ਬਾਣੀ ਦੀ ਤਰ੍ਹਾਂ। ਤੇ ਹਰ ਕਾ ਨਾਮ ਕਬੀਰ ਉਜਾਗਰ, ਪ੍ਰਭੂ ਨਾਮ ਸਿਮਰਨ ਨਾਲ ਹੀ ਉਜਾਗਰ ਹੋਏ। ਜਨਮ ਜਨਮ ਕੇ ਕਾਟੇ ਕਾਗਰ, ਉਹਨਾਂ ਦੇ ਜਨਮਾਂ ਜਨਮਾਂਤਰ ਦੇ ਜੋ ਲੇਖ ਸਨ ਉਹ ਲੇਖਾਂ ਦੇ ਕਾਗਜ਼ ਕੱਟੇ ਗਏ, ਮਿਟ ਗਏ। ਨਿਮਤ ਨਾਮਦੇਵ ਦੂਧ ਪਿਆਇਆ, ਇਸੇ ਨਿਮਤ ਸਿਮਰਨ ਦੀ ਬਦੌਲਤ ਹੀ ਨਾਮਦੇਵ ਨੇ ਦੂਧ ਪਿਆਇਆ। ਤੋ ਜਗ ਜਨਮ ਸੰਕਟ ਨਹੀਂ ਆਇਆ। ਉਸ ਨੂੰ ਵੀ ਇਸ ਜ਼ਿੰਦਗੀ ਦੇ ਇਸ ਸਰੀਰ ਜਗ ਤੇ ਜਨਮ ਲੈ ਕੇ ਕੋਈ ਸੰਕਟ ਜ਼ਿੰਦਗੀ ਨਹੀਂ ਆਇਆ, ਵਿਕਾਰ ਪੋ ਨਹੀਂ ਸਕੇ, ਇਹ ਮੋਹ ਮਾਇਆ ਦੇ ਗੋਤੇ ਨਹੀਂ ਲੱਗ ਸਕੇ, ਉਹ ਤਰ ਗਏ ਉਸ ਪਰਮਾਤਮਾ ਦਾ ਸਿਮਰਨ ਕਰਕੇ। ਜਨ ਰਵਿਦਾਸ RAM ਰੰਗ ਰਾਤਾ, ਤੇ ਭਗਤ ਰਵਿਦਾਸ ਜੀ ਕਹਿੰਦੇ ਨੇ ਮੈਂ ਸੇਵਕ ਰਵਿਦਾਸ ਵੀ ਉਸ ਰਾਮ ਰੰਗ ਵਿੱਚ ਰੰਗਿਆ ਗਿਆ, ਰਾਮ ਰੰਗ ਰਾਤਾ, ਰਤਿਆ ਗਿਆ, ਰੰਗਿਆ ਗਿਆ ਨਾਮ ਰੰਗ ਵਿੱਚ। ਵੀ ਇਸ ਤਰ੍ਹਾਂ ਉਹਦੇ ਵਿੱਚ ਸੁਰਤੀ ਜੋੜ ਕੇ ਮੇਰੇ ਮੂੰਹ ਹਰ ਵੇਲੇ ਉਸਦੀ ਸਿਫਤ ਸਲਾਹ, ਉਹਦੇ ਗੁਣ ਗਾਇਨ ਹੁੰਦਾ ਰਹਿੰਦਾ ਹੈ। ਇਉਂ ਗੁਰ ਪ੍ਰਸਾਦ ਨਰਕ ਨਹੀਂ ਜਾਤਾ, ਬਸ ਇਸ ਤਰ੍ਹਾਂ, ਇਉਂ ਇਸ ਤਰ੍ਹਾਂ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਬਖਸ਼ਿਸ਼ ਦੁਆਰਾ, ਕਿਉਂਕਿ ਗੁਰੂ ਦੇ ਦੁਆਰਾ ਸਮਝ ਆਈ ਕਿ ਉਹ ਸਾਡਾ ਮੂਲ ਕੀ ਹੈ, ਅਸੀਂ ਕੀ ਹਾਂ, ਕੌਣ ਹਾਂ, ਮੂਲ ਕੀ ਹੈ ਸਾਡਾ, ਤੇ ਉਹਦੇ ਨਾਲ ਮੈਂ ਜੁੜ ਕੇ ਉਹਦਾ ਯਾਦ ਕਰ ਸਕਿਆ, ਉਹਦਾ ਆਪਣਾ ਰਿਸ਼ਤਾ ਪਛਾਣ ਸਕਿਆ, ਪ੍ਰਭੂ ਦਾ ਸਾਡਾ ਕੀ ਰਿਸ਼ਤਾ ਹੈ। ਤੇ ਗੁਰੂ ਦੀ ਕਿਰਪਾ ਸਦਕਾ ਗੁਰੂ ਪ੍ਰਸਾਦ ਨਰਕ ਨਹੀਂ ਜਾਤਾ। ਹੁਣ ਮੇਰੀ ਇਸ ਸਿਮਰਨ ਨਾਲ ਇਤਨੀ ਉੱਚੀ ਅਵਸਥਾ ਬਣ ਗਈ ਹੈ ਕਿ ਹੁਣ ਮੈਂ ਨਰਕ 'ਚ ਨਹੀਂ ਜਾਵਾਂਗਾ। ਮੈਨੂੰ ਯਕੀਨ ਹੋ ਗਿਆ ਕਿ ਨਰਕੀ ਜ਼ਿੰਦਗੀ ਜਿਹੜੀ ਹੈ, ਜਿਉਂਦੇ ਵੀ ਬੜੀ ਦੁਨੀਆ ਹੈ ਜਿਹੜੀ ਜਿਉਂਦੇ ਨਰਕ ਭੋਗ ਰਹੀ ਹੈ। ਬੜੀ ਜ਼ਿੰਦਗੀ ਦੁਨੀਆ ਐਸੀ ਹੈ ਜਿਹੜੀ ਜਿਉਂਦੇ ਹੀ ਜਾਨਵਰੀ ਜੂਨਾਂ ਵਰਗੀ ਜ਼ਿੰਦਗੀ ਜਿਉ ਰਹੀ ਹੈ, ਕੁੱਤੇ ਵਰਗੀ ਲਾਲਚ ਹੈ, ਲੋਭੀ ਹੈ, ਸੱਪ ਵਰਗਾ ਜ਼ਹਿਰ ਅੰਦਰ ਵਿਸ ਘੁਲਿਆ ਹੋਇਆ ਬਾਕੀ ਸੰਸਾਰ ਦੇ ਲਈ, ਜਾਨਵਰੀ ਜੂਨਾਂ ਜਿਉ ਰਹੇ ਅਸੀਂ। ਕਰਤੂਤ ਪਸ਼ੂ ਕੀ ਮਾਨਸ ਜ਼ਾਤ, ਬੜੀ ਦੁਨੀਆ ਐਸੀ ਹੈ। ਤੇ ਉਹ ਇੱਥੇ ਹੀ ਮੁਕਤ ਨਹੀਂ ਹੈ, ਅੱਗੇ ਜਾ ਕੇ ਕਿਹੜੀਆਂ ਜੂਨਾਂ ਜਾਏਗੀ ਇਹ ਤੇ ਬਾਅਦ ਦੇਖਿਆ ਜਾਏਗਾ। ਇੱਥੇ ਹੀ ਬੰਦਾ ਹੋਰ ਜੂਨਾਂ ਵੀ ਭੋਗ ਰਿਹਾ ਹੈ। ਤੋ ਇਹ ਨਰਕ ਵਾਲੀ ਜਿਹੜੀ ਅਵਸਥਾ ਇੱਥੇ ਹੀ ਬਣਾ ਕੇ ਰੱਖੀ ਹੈ। ਅਸੀਂ ਅਗਰ ਇੱਥੇ ਨਾਮ ਜਪੀਏ ਤੇ ਫਿਰ ਇਹ ਲੋਕ ਸੁਖੀਏ, ਪਰਲੋਕ ਸੁਖੇਲੇ ਹੋ ਸਕਦੇ ਨੇ।
ਕਮਾਈ ਇੱਥੇ ਕਰਨੀ ਹੈ, ਉਹਦਾ ਕੋਈ ਅੱਗੇ ਫਲ ਮਿਲ ਸਕਦਾ ਹੈ। ਤੇ ਆਖੀਏ ਨਹੀਂ ਜੀ, ਅਸੀਂ ਇੱਥੇ ਜੋ ਮਰਜ਼ੀ ਕਰਦੇ ਰਹੀਏ, ਸਾਡੇ ਪਿੱਛੇ ਕੋਈ ਕਿਰਿਆ ਕਰਮ ਕਰੇਗਾ, ਸਾਡੇ ਪਿੱਛੇ ਕੋਈ ਪਾਠ ਕਰਾਏਗਾ, ਉਹਦਾ ਲਾਭ ਮਿਲ ਜਾਏਗਾ, ਹਰਗਿਜ਼ ਨਹੀਂ। ਇਹ ਗੁਰਬਾਣੀ ਦਾ ਕੋਈ ਸਿਧਾਂਤ ਨਹੀਂ ਹੈ। ਅਸੀਂ ਜਿਉਂਦੇ ਜੀ ਆਪਣੇ ਮੂਲ ਨੂੰ ਪਛਾਣੀਏ, ਉਸ ਦਾ ਸਿਮਰਨ ਕਰੀਏ, ਸੱਚੇ ਦਿਲੋਂ ਸਿਮਰਨ ਕਰੀਏ, ਹਿਰਦੇ ਨਾਲ, ਮਨ ਨਾਲ, ਸੁਰਤੀ ਨਾਲ ਸਿਮਰਨ ਕਰੀਏ। ਉਸ ਸਿਮਰਨ ਦਾ ਜ਼ਰੂਰ ਜੀਵਨ ਵਿੱਚ ਤਬਦੀਲੀ ਆਉਂਦੀ ਹੈ। ਵਿਕਾਰਾਂ, ਮੋਹ ਮਾਇਆ ਦੀ ਛੱਲਾਂ ਤੋਂ ਬੰਦਾ ਬਚ ਜਾਂਦਾ ਹੈ, ਤਰ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।